ਲੱਖ ਦੇ।
ਤੇ ਉਹਨਾਂ ਲੱਖ ਰੱਖ ਦੇ ਨੇ ਕੰਦੇ ਪਏ।
ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਗਗਨਦੀਪ ਕੌਰ ਸਵਾਗਤ ਕਰਦੀ ਹਾਂ ਆਪਣੇ YouTube channel Sran family ਦੇ ਵਿੱਚ। ਜੀ ਕਿਵੇਂ ਹੋ ਸਾਰੇ ਜਾਣੇ? ਠੀਕ ਹੋ? ਵਧੀਆ? ਆਪਾਂ ਵੀ ਵਧੀਆ ਠੀਕ ਆ ਜੀ। ਅੱਜ ਤਰੀਕ ਹੋ ਗਈ ਆ ਉਨੱਤੀ, ਤੀਹ, ਉਨੱਤੀ ਹੋ ਗਈ ਉੱਤਮ ਹਨਾ?
ਆਹ ਸਕਦਾ ਜਿਹੜਾ ਅੱਜ ਤੈਨੂੰ ਪੁੱਤਰ
ਤੀਹ, ਅਠਾਈ ਆ, ਅਠਾਈ ਨਹੀਂ ਹੈਗੀ, ਉਨੱਤੀ ਆ। ਕਾਹਦੇ ਵਾਲਾ ਭਾਈ ਆ?
ਖੜਾਈ ਉੱਤ ਵੇ ਆ, ਖੜਾਈ ਪੁੱਤ ਭਾਈ।
ਜਾਂ ਭਾਈ ਨੂੰ ਖੜਾ ਲਾ।
ਆ ਮਾਰਦੀ ਆ ਕਿਤੇ ਜਾਣਾ।
ਅੱਜ ਤਰੀਕ ਹੋ ਗਈ ਹੈ ਜੀ ਉਨੱਤੀ, ਦਿਨ ਹੈਗਾ ਸੰਡੇ ਦਾ।
ਅਦਰਕ ਲੈਣਾ ਭਰਾ।
ਅੱਜ ਸੰਡੇ ਆ ਨਾ, ਐਤਵਾਰ ਅੱਜ?
ਹਾਂ ਹਾਂ
ਹਾਂ, ਦਿਨ ਹੈਗਾ ਸੰਡੇ ਦਾ ਤੇ ਆਪਾਂ ਆਏ ਹੋਏ ਆ ਆਪਣੇ ਪਿੰਡ। ਆਇਆ ਨੂੰ ਹੋ ਗਿਆ ਅੱਜ ਤੀਜਾ ਦਿਨ ਤੇ ਚੌਥਾ ਦਿਨ ਹੋ ਗਿਆ।
ਦੋ ਕਿਲੋ ਨਾ ਨਾ ਦੋ ਕਿਲੋ ਲੈ ਲਓ, ਦੋ ਕਿਲੋ ਲੈ ਲਾ।
ਸਵੇਰ ਦਾ ਟਾਈਮ ਹੋ ਗਿਆ ਜੀ।
ਦੋ ਕਿਲੋ ਲੈ।
ਇੱਧਰ ਮੰਮੀ ਹੁਣੀਆਂ ਨੇ ਕੜਾਹੀ ਰੱਖ ਲਈ ਅੱਜ ਫੇਰ ਸਵੇਰੇ। ਕੱਲ ਵੀ ਖੋਆ ਬਣਾਇਆ ਸੀ ਆਪਾਂ, ਤੁਹਾਨੂੰ ਪਤਾ ਹੀ ਆ, ਆਪਣਾ ਪਰਿਵਾਰ ਵੱਡਾ ਕਰਕੇ ਆਪਾਂ ਨੂੰ ਵੱਧ ਬਣਾਉਣਾ ਪੈਂਦਾ।
ਡੱਬੇ ਚ।
ਅੱਜ ਸਵੇਰੇ ਹੀ ਰੱਖ ਲਿਆ ਕੜਾਹੀ। ਇੱਧਰ ਮੰਮੀ ਮੂਲੀਆਂ ਉਹ ਕਰੀ ਜਾਂਦੀ ਆ, ਮੂਲੀਆਂ 'ਚ ਥੋੜਾ ਥੋੜਾ ਪਾਣੀ ਕੱਢੀ ਜਾਂਦੀ ਆ। ਆਪਾਂ ਬਣਾਉਣੀਆਂ ਨੇ ਮੂਲੀਆਂ ਵਾਲੇ ਪਰੌਂਠੇ ਅੱਜ।
ਲੈ ਲੈ।
ਇੱਧਰ ਉੱਤਮ ਸਿੰਘ, ਉੱਤਮੇ ਤੂੰ ਤੜਕੇ ਤੜਕੇ ਟੀ-ਸ਼ਰਟ ਨਾਲ ਫਿਰਦਾ, ਚੱਲ ਉੱਥੇ, ਚੱਲ ਉੱਥੇ ਅੰਦਰ ਚੱਲ, ਚੱਲ ਅੰਦਰ।
ਫੜ ਲਿਆ ਪੁੱਤ, ਫੜ ਲਿਆ ਲਿਫਾਫੇ ਚ ਪਵਾ ਕੇ।
ਉੱਤਮ ਬਾਹਰ ਸਬਜ਼ੀ ਵਾਲਾ ਭਾਈ ਆ ਰਿਹਾ, ਉਹ ਤੋਂ ਅਦਰਕ ਲੈਂਦਾ।
ਨਾ ਤਾਂ ਉਰੇ ਘਰ ਜਾ ਪੁੱਤ, ਮਕਸੂਕ ਨਾ ਮਾਰੀ ਜਾ ਕੇ ਮਕਸੂਕ ਲੈ ਜਾਣਾ।
ਅਦਰਕ ਤਾਂ ਨਾਨਾ ਲੈਂਦਾ ਇਹਦਾ। ਇੱਧਰ ਪ੍ਰਿਆ ਹੁਣੀਆਂ ਬੈਠੀਆਂ ਨੇ। ਪ੍ਰਿਆ ਚਾਹ ਪੀ ਲਈ? ਖੋਆ ਖਾ ਲਿਆ? ਪਿੰਨੀ ਸਵਾਦ ਸੀ? ਹੈ ਦੱਸ ਦੇ, ਇਹ ਸਵਾਦ ਸੀ ਇਹ ਤਾਂ ਦੱਸ ਦੇ।
ਵਧੀਆ ਲੱਗਿਆ ਬਸ।
ਅੱਛਾ ਲਗਾ? ਪ੍ਰਿਆ ਤਾਂ ਸੰਗਤੀ ਹੈ ਬਹੁਤ ਜ਼ਿਆਦਾ।
ਉਹਨੂੰ ਬੋਲਣਾ ਨਹੀਂ ਆਉਂਦਾ, ਸੰਗ ਤਾਂ ਲੈਂਦੀ ਹੈ ਸਾਰਾ।
ਉਹ ਆਂਟੀ ਕੱਪੜੇ ਸੁੱਕਣੇ ਪਾਈ ਜਾਂਦੀ ਹੈ।
ਹਜੇ ਤਾਂ ਇਹਦੀ ਮੰਮੀ ਹੱਸਦੀ ਹੈ।
ਆ ਆ ਗਈਆਂ ਚਿੜੀਆਂ ਜੀ ਆਪਣੇ, ਚਿੜੀਆਂ। ਮੱਝਾਂ ਬਾਹਰ ਹੋ ਗਈਆਂ ਆਪਣੀਆਂ। ਜਿਹੜਾ ਦੇਖ ਲਓ ਮੀਂਹ ਦੇ ਨਾਲ ਕੀ ਹਾਲ ਹੋਇਆ। ਕੱਲ ਜਿਹੜਾ ਮੀਂਹ ਪਿਆ ਸੀ ਬਹੁਤ ਜ਼ਿਆਦਾ, ਕੱਲ ਵੀ ਪਰਸੋਂ ਵੀ ਦੋ ਦਿਨ ਹੋ ਗਏ ਪੈਂਦੇ ਨੂੰ। ਤੁਲਸੀ ਦੇਖੋ ਕਿੰਨੀ ਹੈਗੀ। ਕੀ ਕੀ ਕਿਹਾ?
ਮੈਂ ਜਿੱਦਣ ਗਗਨ ਆਈ ਤੇ ਆਪਦੇ ਵੀਰ ਨੂੰ ਤੇ ਚਿਹਰੇ ਤੇ ਹੱਸਿਆ ਸੀ।
ਮੈਂ ਕੀ ਤੁਹਾਨੂੰ ਐ ਹਸਾਉਣੀ ਐ ਕਰ ਕਰਕੇ। ਆਇਓ ਜੀ ਆਪਾਂ ਕੋਠੇ ਤੇ ਚੱਲਦੇ ਆ, ਕੋਠਾ ਦਿਖਾਉਂਦੇ ਆ ਤੁਹਾਨੂੰ।
ਸਾਡੇ ਆਪ ਹੀ ਨਹੀਂ ਪੈ ਜਾਂਦੀ ਵੀਡੀਓ।
ਆਪਾਂ ਕੋਠੇ ਤੇ ਕੱਪੜੇ ਪਾਉਂਦੇ ਆ ਜੀ, ਥੱਲੇ ਨਾ ਆਪਣੇ ਸੁੱਕਦੇ ਨਹੀਂ ਕੱਪੜੇ ਬਾਹਲੇ ਹੁੰਦੇ ਆ। ਇੱਧਰ ਆਂਟੀ ਐਨਕਾਂ ਲਾ ਕੇ ਕੱਪੜੇ ਪਾਉਂਦੀ ਆ। ਉਹ ਦੇਖੋ ਸਾਰੇ ਆਲੇ ਦੁਆਲੇ ਘਰ ਗਵਾਂਢੀਆਂ।
ਮੌਸਮ ਦੇਖ ਨਾ ਕਿੰਨਾ ਸੋਹਣਾ।
ਇੱਧਰ ਅਦਰਕ ਲਈ ਜਾਂਦੇ ਆ ਆਪਾਂ, ਸਬਜ਼ੀ ਵਾਲਾ ਭਾਈ ਖੜਾ ਗਾ।
ਉਹੀ ਤਾਂ ਗੱਲ ਹੈ, ਦੁਕਾਨ ਵੀ ਨਾ ਕਰੋ। ਹੁਣ ਸਾਡੇ ਵਾਲੇ ਕੰਮ ਤਾਂ ਕਰਦੇ ਨਹੀਂ ਬੱਚੇ।
ਅਦਰਕ ਲਈ ਫਿਰਦਾ ਸੀ ਭਾਈ ਸਵੇਰੇ ਸਵੇਰੇ, ਤੇ ਅਦਰਕ ਲੈਤਾ ਚਾਚੇ ਨੇ ਉਹਦੋਂ। ਚਾਰ ਵਾਸਤੇ ਆਪਾਂ ਅਦਰਕ ਲਿਆ ਵਾ, ਸਾਡੇ ਅਦਰਕ ਬਹੁਤ ਖਾਂਦੇ ਆ। ਮੇਰੇ ਪਿੰਡ ਵਿੱਚ ਵਸਦਾ ਰੱਬ ਓਏ ਕੀ ਵੇ।
ਠੰਡ ਠੁੰਡ ਲੱਗ ਜੂਗੀ ਰਾਤ ਨੂੰ।
ਹਾਂ, ਇਹ ਮੇਰਾ ਪਿੰਡ, ਇਹ ਮੇਰਾ ਪਿੰਡ।
ਕੱਲ ਤਾਂ ਚਿੜੀਆਂ ਖਾ ਖਾ ਗਈਆਂ ਪੱਟ ਦੇਖੀ ਜੇ ਚਾਰ ਚੌਂਟੀਆਂ ਪਈਆਂ ਸੀ ਅੱਜ ਤਾਂ।
ਕੱਲ ਤਾਂ ਮਾੜੀਆਂ ਹੀ ਨੇ ਖਾਧਾ ਗਾ।
ਆ ਕੇ ਉਹ ਜਿਹੜਾ
ਚਲੋ ਜੀ ਥੱਲੇ ਚੱਲਦੇ ਆਪਾਂ, ਉੱਪਰ ਬਹੁਤ ਹਵਾ ਚੱਲਦੀ ਆ, ਠੰਡੂ ਬਹੁਤ ਹੈ ਠੰਡੂ। ਹੈ ਹੀ ਨਹੀਂ ਗਈਆਂ ਕੰਧ ਤੇ ਤਾਂ ਖਾ ਗਈਆਂ।
ਹਾਂ ਕੀ ਚੀਜ਼
ਹੋਰ ਕੜਾਉਂਦੇ ਕੋਲੇ ਵੀ ਹੈ ਨਹੀਂ,
ਅੱਕ ਪਾ ਦੇ ਪੁੱਤ ਫਿਰ।
ਖਾ ਗਈ ਆ ਭਾਈ, ਚੌਲ ਖਾ ਗਈਆਂ ਚਿੜੀਆਂ। ਖੋਆ ਜਿਹਨੇ ਖਾਣਾ ਫਰੈਂਡ ਆ ਜਾਓ,
ਫਰੈਂਡ ਕੱਲ ਵੀ ਬਣਾਇਆ ਸੀ, ਕੱਲ ਵੀ ਬਣਾਇਆ ਸੀ ਫਰੈਂਡ।
ਫਰੈਂਡ ਨਾਲੇ ਖੋਆ ਕਢਾ ਜਾਓ ਤੇ ਨਾਲੇ ਖਾ ਜਾਓ। ਅਸੀਂ ਰੋਜ਼ ਖੋਆ ਬਣਾਉਂਦੇ ਆ ਫਰੈਂਡ। ਮੂਲੀਆਂ ਦੇਖੋ ਤੁਸੀਂ, ਮੂਲੀਆਂ ਇਹਨੂੰ ਕਹਿੰਦੇ ਨੇ ਮੂਲੀ।
ਫਾਟਕ ਪ੍ਰਦਰਸ਼ਨ,
ਉਹ ਦੇਖੋ ਗਲਗਲਾਂ ਆ ਗਈਆਂ, ਦੇਖੋ ਕਿੱਡੀਆਂ ਕਿੱਡੀਆਂ ਗਲਗਲਾਂ, ਚਾਰ ਵਾਲੀਆਂ ਗਲਗਲਾਂ ਨੇ।
ਫਾਟਕ ਪ੍ਰਦਰਸ਼ਨ ਹੈ ਨਹੀਂ ਨਹੀਂ, ਫਾਟਕ ਪ੍ਰਦਰਸ਼ਨ।
ਇਹ ਭੀਮ ਕੇ ਵੀ ਲੱਗਦੀਆਂ ਹੁੰਦੀਆਂ ਸੀ ਗਲਗਲਾਂ ਹਨਾ, ਉਹਨੇ ਪੱਟ ਦੇ ਬੂਟੇ
ਪੱਟਾ ਹੋਊ ਨਾ ਤਾਂ ਅੰਬ ਲੱਗਦੇ ਨੇ ਗਗਨ ਏਡੇ ਏਡੇ
ਨਾ, ਉਹਨਾਂ ਦੇ ਗਲਗਲਾਂ ਵੀ ਕਿੰਨੀਆਂ ਹੁੰਦੀਆਂ ਸੀ।
ਨਾ ਉਹ ਚਾਰ ਵਾਲੇ ਤਾਂ ਨਹੀਂ, ਉਹ ਤਾਂ ਖਾਣ ਵਾਲੇ ਤੇ ਜਿਹੜੇ ਦੋ ਮਿੰਟ ਨਹੀਂ ਖਾਏ।
ਲੋ ਗਾਇਸ ਚਾਹ ਪੀ ਲਈਏ ਆਪਾਂ, ਸਵੇਰੇ ਸਵੇਰੇ ਚਾਹ ਨਹੀਂ ਪੀਤੀ ਹਜੇ।
ਸਾਈ ਸਾਫ ਸਾਫ ਕਰ ਲਈਏ।
ਤੁਮ ਸੇਕੀ ਜਾਂਦਾ ਦੁੱਧ ਦੇ ਉੱਤੇ। ਉਹ ਆਪਣਾ ਇੰਨਾ ਦੁੱਧ ਐਵੇਂ ਹੋ ਗਿਆ, ਕੜ ਗਿਆ। ਹਜੇ ਤਾਂ ਟਾਈਮ ਲੱਗੂਗਾ ਨਾ,
ਹੂੰ, ਇਹ ਤਾਂ ਘੰਟਾ ਲੱਗ ਜਾਣਾ।
ਹਜੇ ਤਾਂ ਘੰਟਾ ਹੋਰ ਲੱਗ ਜੂ, ਪਰ ਆਪਣਾ ਦੁੱਧ ਪੀਲਾ ਹੋ ਗਿਆ ਤੇ ਗਾੜਾ ਹੋ ਗਿਆ। ਦੇਖ ਲਓ ਆਹ ਗਲਗਲਾਂ ਦਾ ਚਾਰ ਦੇਖ ਲਓ, ਅਸੀਂ ਚਾਰ ਬਣਾਉਣਾ ਇਹਨਾਂ ਗਲਗਲਾਂ ਦਾ। ਗਲਗਲ ਦੇਖੋ ਤੁਸੀਂ,
ਰਾੜਾ ਸਾਹਿਬ ਨੂੰ ਪਾ ਕੇ ਰੱਖਣਾ।
ਇਹ ਗੁਰਦੁਆਰਾ ਰਾੜਾ ਸਾਹਿਬ ਲਈ ਅਸੀਂ ਚਾਰ ਬਣਾ ਕੇ ਰੱਖਣਾ, ਉੱਥੇ ਭੇਜਣਾਗਾ।
ਬੱਕਰਾ ਵੀਰ ਜੀ ਕੀ ਖਾਈ ਜਾਂਦਾ? ਮੂਲੀਆਂ ਵਾਲੇ ਪਰੌਂਠੇ ਹੀ ਚੱਲ ਰਹੇ ਨੇ ਇਧਰ, ਮੂਲੀਆਂ ਵਾਲੇ ਪਰੌਂਠੇ। ਕੱਟਿਆ ਗਿਆ ਮੰਮੀ ਫੋਨ ਹੈ? ਮੁਰਗੇ ਵੀ ਆਪਣੇ ਨਿਕਲ ਕੇ ਬਾਹਰ। ਉਹ ਦੇਖੋ ਕਾਂ ਕਿੱਥੇ ਬੈਠਾ ਬਲਦ ਦੇ ਉੱਤੇ। ਹੁਣ ਤਾਂ ਕਾਂ ਲੋਪ ਹੋ ਗਏ ਜੀ ਬਹੁਤ ਥਾਵਾਂ ਤੋਂ, ਪਰ ਆਪਣੇ ਹੈਗੇ ਨੇ ਇੱਧਰ। ਉਹ ਦੇਖੋ ਮੁਰਗੇ ਵੀ ਆ ਫਿਰਦੇ ਨੇ। ਮੁਰਗੀ, ਬੱਕਰੇ, ਹੈਲੋ ਬੱਕਰੂ, ਹੈਲੋ ਬੱਕਰੂ, ਟੂ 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 ਟੂ। ਸਿੰਗ ਦੇਖੋ ਇਹਦੇ। ਬੱਕਰੇ, ਓ ਬੱਕਰੇ ਓਏ, ਓ ਬੱਕਰੇ ਓਏ। ਅੱਖ ਦੇਖੋ ਬੱਕਰੇ ਦੀ ਅੱਖ। ਕਾਂ ਦੇਖੋ ਕਿਵੇਂ ਬਹਿੰਦਾ ਬਲਦ ਦੇ ਉੱਤੇ, ਲੈਂਦਾ ਨਜ਼ਾਰੇ। ਆਹ ਉੱਡ ਗਿਆ। ਕੱਪੜੇ ਕੱਢਦੇ ਜੀ, ਮਾੜੀ ਮਾੜੀ ਧੁੱਪ ਨਿਕਲਿਆ ਹੀ ਅੱਜ। ਬੀਬੀਆਂ ਨੇ ਕੱਪੜੇ ਡਾਲ ਦਿੱਤੇ ਸਾਰੇ। ਘੁੱਗੀਆਂ, ਕਟਾਰਾਂ, ਚਿੜੀਆਂ ਇੱਧਰ ਹੈਗੇ ਆ। ਆਹ ਦੇਖੋ ਮੁਰਗੀ। ਡੈਡੂ ਮੇਰਾ ਡੈਡੂ।
ਲਿਆਉਂਦੇ ਤੋੜੇ ਕੰਮ ਕਰਦੇ ਤੋੜੇ ਤੂੰ ਨਿੱਕੀ ਗਿਆ। ਇੱਥੇ ਬਹਿ ਜਾ, ਉਹਦੇ ਰੜਕਾ ਫਿਰ ਕੇ ਪੋਚਾ ਲਾ। ਉਹ ਬੈੱਡ ਵਿਹਲਾ ਪਿਆ ਉੱਥੇ ਤੇ ਸਾਹਮਣੇ।
ਮੈਂ ਕਿਹਾ ਹਜੇ ਹਾਂ ਲੱਗਿਆ ਹੀ ਨਹੀਂ ਲੱਗ ਆ ਬੋਲੇ ਕੀ ਸੀ?
ਬਹਿ ਨਾ।
ਹਾਂ।
ਇੱਕ ਦਿਨ ਜੰਗ ਕਰੀਏ,
ਹੈਂ,
ਜੰਗ ਲਾਈਏ ਇੱਕ ਦਿਨ।
ਕਿਵੇਂ?
ਤੂੰ ਤਾਂ ਜੰਗ ਕਰੀਏ, ਵੀਡੀਓ ਬਣਾਉਣੀ ਆ। ਤੂੰ ਕਹਿਣ ਦੀ ਮੋੜ ਤੇ
ਫਿਰ ਮੈਨੂੰ ਕੀ ਪਤਾ ਹੁਣ।
ਹੋਰ ਬੁੱਢੇ ਦਾ ਕੁਝ ਨਹੀਂ ਖਾਲੀ ਕਰ।
ਲਓ ਜੀ, ਖੋਆ ਆਪਣਾ ਲੱਗ ਗਿਆ ਬੁਲਬੁਲੇ ਮਾਰਨ।
ਆ ਕਹਿ ਦੇ ਵੱਡੀ ਬੋਲਦੀ ਨਹੀਂ।
ਤੌੜੀ ਤੇ ਦੁੱਧ ਪਾ ਦਾਂ?
ਹਾਂ।
ਤੌੜੀ ਧਰਨੀ ਆ ਹੁਣ ਆਪਾਂ, ਹੈਂ?
ਪਰ ਇਹਨਾਂ ਦਾ ਗੋਹੇ
ਅੱਗ ਮਚਾਉਣੀ ਆ। ਚਲੋ ਜੀ, ਆਪਾਂ ਹਾਰੇ ਚ ਧਰਦੇ ਹਾਂ ਦੁੱਧ।
ਖਾਣ ਲੱਗੇ ਮਨੀ ਚਲਾ
ਉਹ ਆ ਗਏ ਮੁਰਗੇ ਆਪਣੇ।
ਮੈਂ ਗੋਹੇ ਪਾਉਣ ਕਿੰਨੀ ਦੇਰ
ਓਹੋ ਓਏ, ਆਓ ਜੀ, ਹਾਰੇ ਚ ਧਰਾਂਗੇ ਆਪਾਂ ਦੁੱਧ ਹੁਣ ਕੱਢਣੀ ਵਾਲਾ। ਅੱਗ ਪਾਉਂਦੀ ਆਂਟੀ, ਆਓ ਗਈਆਂ।
ਕਾਲੇ ਗਗਨ,
ਆਪਣੇ ਪਾਥੀਆਂ ਦਾ ਗਹਾਰੇ ਦੇਖੋ ਕਿੱਥੇ ਲਾਏ ਹੋਏ ਆ। ਮੁਰਗੀ ਅੰਡਾ ਦੇਗੀ। ਦੇਖੋ ਗਾਈ ਵੀਰੇ, ਐਡੇ ਐਡੇ ਗਹਾਰੇ ਲਾਉਂਦੀਆਂ ਨੇ ਮੰਮੀ ਹੁਣੀ, ਉਹ ਤਾਂ ਤੱਕ ਲੱਗਿਆ ਪਿਆ ਛੱਤ ਤੱਕ।
ਅੱਜ ਸੁੱਟ ਤਾਂ ਮੁੱਕੀ
ਦੋ ਗਹਾਰੇ ਨੇ ਕਿ ਤਿੰਨ?
ਜਿਹੜੀ ਆਹ ਹੈ ਦੋ ਨੇ, ਇੱਕ ਛੋਟਾ ਇੱਕ ਵੱਡਾ।
ਦੋ ਨੇ ਦੇਖੋ ਦੀਦਾ ਪਾਥੀਆਂ ਦੇ।
ਪੰਜ ਟਰਾਲੀਆਂ ਨੇ ਪਾਥੀਆਂ ਦੀਆਂ ਇਹ।
ਪੰਜ ਟਰਾਲੀਆਂ ਨੇ ਪਾਥੀਆਂ ਦੀਆਂ। ਇਹ ਇਹ ਨੀਰੇ ਵਾਲਾ ਆਪਣਾ, ਇਹਦੇ ਵਿੱਚ ਆਪਣਾ ਤੂੜੀ ਹੁੰਦੀ ਆ ਮੱਝਾਂ ਵਾਲੀ। ਚਲੋ
ਕੱਟ ਦੇ ਜੇ ਬਣ ਗਈ ਉਹ ਕੱਟ ਗਈ ਪੁੱਤਰਾ, ਗੋਹਾ ਡਿੱਗ ਪਿਆ ਸੀ ਹੁਣ ਅੱਡੀ ਦੂਰ ਆ ਜਾਂਦੀ।
ਲਓ ਜੀ, ਗੋਹੇ ਗੋਹੇ ਪਾ ਦਈਏ ਹੁਣ ਆਪਾਂ ਹਾਰੇ ਦੇ ਵਿੱਚ।
ਆਪਣੀਆਂ ਬਾਬਰੀਆਂ ਨੇ ਸੱਚ ਕਰਦੀ ਗੱਲ ਹੁਣ ਨਾ ਟਾਈਮ ਘੱਟ ਕਰਕੇ ਹਲਕਾ ਘੱਟਾ ਚ ਲਾਲ ਬਣਾਵਾਂਗੇ ਦੁੱਧ ਚਾਹੇ ਤਾਂ।
ਉਹ ਹੈਗਾ ਹਾਰੇ ਦਾ ਚੱਪਣ। ਚੱਪਣ ਮਤਲਬ ਉੱਤੇ ਢੱਕਣ ਵਾ ਢੱਕਣ ਵਾਸਤੇ, ਚਾਪੜ ਚੱਪਣ ਢੱਕਣ ਵਾਸਤੇ।
ਚਾਪੜ ਚਾਪੜ ਪੁੱਤ ਚਾਪੜ।
ਉਹਨੂੰ ਉੱਤੇ ਉੱਤੋਂ ਆਪਾਂ ਢੱਕ ਦਾਂਗੇ, ਫਿਰ ਕੋਈ ਬਿੱਲੀ ਬੁੱਲੀ ਨਹੀਂ ਆਉਂਦੀ, ਮੂੰਹ ਮਾ ਨਹੀਂ ਪਾਉਂਦੀ। ਹੁਣ ਇਹ 'ਚ ਅੱਗ ਪਾਵਾਂਗੇ। ਲਓ ਜੀ, ਹੁਣ ਆਪਾਂ ਐ ਗੋਹਾ ਲੈ ਜਾਂ ਗੋਹਾ ਲੈ ਗਏ ਤੇ ਇਹ ਹੁਣ ਹੌਲੀ ਹੌਲੀ ਧੁਖੀ ਜਾਣਗੇ ਗੋਹੇ।
ਅਸੀਂ ਇਹਦੇ ਆਪਾਂ ਫਿਰ ਆਹ ਰੱਖ ਦਾਂਗੇ ਦੋ ਕੁ ਮਿੰਟ ਬਾਅਦ।
ਇਹਦੇ ਉੱਤੇ ਦੋ ਕੁ ਮਿੰਟ ਜਦੋਂ ਇਹ ਹੋ ਗਿਆ ਨਾ, ਫਿਰ ਆਪਾਂ ਉੱਤੇ ਰੱਖ ਦਾਂਗੇ ਤੌੜੀ ਇਹਦੇ ਦੁੱਧ ਵਾਲੀ ਕਾੜਨੀ। ਥੋੜਾ ਜਿਹਾ ਇਹ ਹੋ ਜਵੇ ਹੋਰ ਅੱਗ ਜੀ। ਦੇਖੋ ਬਈ, ਸਾਡਾ ਜੋ ਜੋ ਨਾ ਹੱਥ ਨਾਲ ਰੋਟੀ ਖਾਂਦਾ, ਥੱਲੇ ਰੋਟੀ ਨਹੀਂ ਖਾਂਦਾ, ਇਹ ਹੱਥ ਨਾਲ ਖਾਊਗਾ। ਦੇਖ ਲਓ, ਐ ਬੁਰਕੀਆਂ ਪਵਾਉਂਦਾ ਮੂੰਹ ਦੇ ਵਿੱਚ ਇਹ ਬੱਚਿਆਂ ਵਾਂਗੂ। ਬੜਾ ਕਿਊਟ ਆ ਇਹ, ਬੜਾ ਪਿਆਰਾ ਗਾ। ਜਿਹੜਾ ਖੋਆ ਬਣਾਇਆ ਸੀ ਕੱਲ ਆਪਾਂ, ਜੰਮ ਗਿਆ ਉਹ ਵਧੀਆ। ਆ ਦੇਖੋ,
ਸਿਆਣੇ ਤੇ ਵੀਡੀਓ ਬਣਾਉਣੀ ਆ।
ਤੇ ਟਿੱਕੀਆਂ ਕੱਟੀਆਂ ਗਈਆਂ ਉਹਦੀਆਂ, ਦੇਖੋ ਪੀਸ ਕਿੰਨੇ ਸੋਹਣੇ ਨੇ। ਦੇਖੋ, ਆ ਵੀ ਸਾਰੀਆਂ ਪਰੰਤ ਆਪਾਂ ਹੀ ਕੱਟ ਲੈਣੀਆਂ ਨੇ। ਕੱਟੀਆਂ ਤਾਂ ਪਈਆਂ ਨੇ, ਬਸ ਚੱਕਣ ਵਾਲੀਆਂ ਹੀ ਨੇਗੀਆਂ। ਕੁਛ ਆਪਾਂ ਪਿੰਨੀਆਂ ਬਣਾਈਆਂ ਸੀ, ਕੁਛ ਆਪਾਂ ਟਿੱਕੀਆਂ ਬਣਾਤੀਆਂ ਸੀ, ਜਮਾਤਾ ਸੀ ਟਿੱਕੀਆਂ ਲਈ। ਦੋ ਪਰਾਂਤਾਂ ਸੀ, ਦੋ ਥਾਲ ਸੀ ਉਹ ਵਾਲੇ, ਗੌ ਵਾਲਾ ਥਾਲ ਸੀਗਾ।
ਸਰਾਂ ਦੀ ਬਣਾਉਣੀ
ਉੱਠਦੀਆਂ ਨੇ ਆ ਵੀ।
ਹੂੰ।
ਅੱਜ ਵਾਲਾ ਬਣ ਗਿਆ
ਬਣਿਆ ਪਿਆ ਉਹ ਬਣ ਗਿਆ।
ਜਿਹੜਾ ਅੱਜ ਬਣਾਇਆ ਸੀ ਆਪਾਂ, ਉਹ ਆ ਸੀ। ਇਹਦੇ ਵਿੱਚ ਆਟਾ ਪਾਉਣ ਵਾਲਾ,
ਆਟਾ ਪਾਉਣਾ।
ਆਟਾ ਪਾਉਣ ਵਾਲਾ ਰਹਿ ਗਿਆ ਇਹਦੇ ਵਿੱਚ। ਕਿਹਦਾ ਪਤੰਗ ਕੱਟਤਾ ਤੂੰ? ਆ ਧਰਤੀ ਜੀ ਆਪਾਂ ਹਾਰੇ ਦੇ ਵਿੱਚ ਤੌੜੀ ਕਾੜਨੀ ਦੁੱਧ ਵਾਲੀ, ਦੁੱਧ ਦੇਖੋ। ਆਹਾਹਾਹਾ, ਕਿਹਦਾ ਕੱਟਦਾ? ਕਿੱਥੇ ਕੱਟਦਾ? ਕਿਹਦਾ ਸੀ ਉਹ? ਆਪਣਾ ਉਹ ਵਾਲਾ?
ਮਾਰੇ ਵਗਾ ਕੇ ਟੰਗੀ ਆ ਮੈਂ ਚਿੜੀ ਗਿਆ।
ਆਂਟੀ ਇੱਕ ਟਿੱਕੀ ਨਹੀਂ, ਪਤਲੀ ਨਹੀਂ, ਪਤਲੀ ਜਿਹੀ, ਵੱਡੀ ਨਹੀਂ, ਛੋਟੀ।
ਇੱਕ ਪ੍ਰਾਂਤ ਚ ਦੋ ਭੰਤਾ ਸੀਗਾ, ਇੱਕ ਪ੍ਰਾਂਤ ਚ ਦੋ ਭੰਤਾ ਗਾ। ਇਹ ਕੋਈ ਛੋਟੀ ਆ।
ਆਟਾ ਭੁੰਨਤਾ, ਭੁੰਨ ਲਿਆ ਆਟਾ ਆਪਾਂ ਅੱਡ ਕੜਾਹੀ ਦੇ ਵਿੱਚ, ਇੱਥੇ ਰੱਖ ਦੇ। ਤੇ ਆਪਾਂ ਕੜਾਹੀ 'ਚ ਆਟਾ ਭੁੰਨ ਲਿਆ ਸੀ ਜਿੰਨਾ ਕੁ ਪਾਉਣਾ। ਇਹ ਕਿੰਨਾ ਖੋਆ ਸੀ?
ਇਹ ਹੋ ਖਜੇ ਸੱਤ ਖੋਆ ਕਿਲੋ।
ਛੇ ਸੱਤ ਕਿਲੋ, ਛੇ ਸੱਤ ਕਿਲੋ ਖੋਏ ਦਾ ਤਕਰੀਬਨ ਹੋਊਗਾ, ਪਰ ਆਪਾਂ ਤੋਲਿਆ ਨਹੀਂ, ਆਪਾਂ ਆਈਡੀਆ ਨਾਲ ਦੱਸਿਆ। ਇਹ ਪਾਤਾ ਵਿੱਚ ਆਟਾ ਭੁੰਨ ਕੇ ਆਪਾਂ, ਤੇ ਹੁਣ ਆਪਾਂ ਇਹਨੂੰ ਮਕਸੂਦ ਆ ਚੀਜ਼ ਜਿਹੜੀ ਹੈ ਮਕਸੂਦ ਹੋਊਗਾ ਬਹੁਤਿਆਂ ਦੇ ਘਰਾਂ ਦੇ ਵਿੱਚ, ਇਹਦੇ ਨਾਲ ਆਪਾਂ ਇਹਨੂੰ ਰਲਾਵਾਂਗੇ, ਚੰਗੀ ਤਰ੍ਹਾਂ ਮਿਕਸ ਕਰ ਦਾਂਗੇ, ਮਿੱਧ ਦਾਂਗੇ ਪੂਰਾ ਵਿੱਚ ਆਟੇ ਦੇ।
ਲਓ ਜੀ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ, ਚੰਗੀ ਤਰ੍ਹਾਂ ਡਲੀਆਂ ਜੀਆਂ ਜਿਹੜੀਆਂ। ਮੈਂ ਮਾਰਾਂ?
ਹੂੰ, ਤੈਨੂੰ ਮਾਰਨਾ ਪਊ, ਮੈਂ ਤਾਂ ਫਿਰ ਮੋਢਾ ਕੰਮ ਕਰਨ ਵਾਸਤੇ ਆ।
ਲੈ ਫੜਾ।
ਕਿਵੇਂ ਫੜਾ ਫੋਨ?
ਬਸ। ਓਏ, ਇਹ ਤਾਂ ਹਿੱਲਦਾ ਵੀ ਨਹੀਂ ਗਾਇਸ ਵੀਰੇ, ਤਾਂ ਹਿੱਲਦਾ ਨਹੀਂ। ਹਾਏ, ਕਿਵੇਂ ਮਾਰ ਆਂਟੀ।
ਐਂ ਮਾਰਨਾ ਪਊ ਇਹ ਬੇਟਾ।
ਲਓ ਵੀਰੇ, ਇਹ ਤੇ ਬਹੁਤ ਮਿਹਨਤ ਲੱਗਦੀ ਹੈ, ਖਾਣਾ ਹੀ ਸੌਖਾ ਗੋਆ, ਕੰਮ ਜਾ ਕਰਨਾ ਇਹਦਾ ਬਹੁਤ ਔਖਾ। ਮੈਂ ਤਾਂ ਸਾਹ ਚੜ ਗਿਆ।
ਚੁਗਣੇ ਪੈਣਗੇ।
ਉਈ।
ਲੈ ਫੜ ਤੂੰ, ਮੈਂ ਤੇਰੇ ਬਸ ਦਾ ਰੋਗ।
ਹਾਏ, ਮੈਂ ਤਾਂ ਸਾਹ ਬੰਦ ਹੋ ਗਿਆ। ਬਹੁਤ ਔਖਾ ਬਈ ਇਹ ਮਕਸੂਦ ਨਾਲ ਜਾਣਾ, ਮੈਂ ਤਾਂ ਸਾਹ ਚੜ ਗਿਆ। ਮੰਮੀ ਬਣਾਉਣ ਲੱਗ ਗਈ ਸਾਗ। ਅੱਜ ਆਪਾਂ ਬਣਾਵਾਂਗੇ ਸਾਗ। ਪਹਿਲਾਂ ਦਰਾਣੀ ਜਠਾਣੀ ਨੇ ਬਣਾਇਆ ਸੀ, ਹੁਣ ਮੰਮੀ ਹੁਣੀ ਬਣਾਉਣਗੇ। ਇਹਦੇ ਦਾਤੀ ਨਾਲ ਹੀ ਚੀਰਦੇ ਹੁੰਦੇ ਨੇ।
ਖੋਲ ਦੇ ਤੂੰ, ਨਾਨੀ ਘੁਲੀ ਜਾਂਦੀ ਆ।
ਖੇਤ ਦਾ ਸਾਗ ਆਪਣੇ। ਚੁੱਲ੍ਹੇ ਦੇ ਉੱਤੇ ਪਤੀਲਾ ਰੱਖ ਲਿਆ ਤੇ ਇੱਧਰ ਆਂਟੀ ਹੁਣੀ ਪੱਠੇ ਪਾਈ ਜਾਂਦੀਆਂ ਨੇ ਮੱਝਾਂ ਨੂੰ।
ਅੱਜ ਧੋ ਕੇ ਨੀ ਰੱਖਿਆ ਹੈਗਾ, ਲੇਟ ਹੋ ਗਏ। ਪੱਠੇ ਪਾਈ ਜਾਂਦੀਆਂ ਨੇ।
ਹੈਂ, ਉਹ ਦੇਖੋ, ਮੰਮੀ ਨੇ ਦਾਤੀ ਨਾਲ ਹੀ ਚੀਰਦੀਆਂ ਨੇ।
ਓਏ, ਖੜ ਜਾ, ਖੜ ਜਾ, ਚੱਲ ਚੱਲ।
ਕੱਟ ਤਾ ਮੰਮੀ ਸਾਗ ਸਾਰਾ?
ਝੋਲਾ ਦੇਖੋ ਜੀ, ਪਾਲਕ ਮੇਥੇ ਜਿਹੇ ਕੱਟਣੇ ਨੇ।
ਕੱਲਾ ਸਾਗ ਆਈ ਹਜੇ, ਪਾਲਕ ਤੇ ਮੇਥਾ ਹਜੇ ਆਪਾਂ ਕੱਟਣਾਗਾ। ਚੁੱਲ੍ਹੇ 'ਚ ਮੱਚੀ ਜਾਂਦੀ ਹੈ ਅੱਗ।
ਅੱਗੇ
ਕਿਉਂਕਿ ਅੱਜ ਕੱਲ੍ਹ ਤਾਂ
ਤੇਰੀ ਦਾ ਘੋਟਣਾ।
ਮੇਰੀ ਮੰਮੀ ਦੇ ਹੱਥ ਦਾ ਸਾਗ ਬੜਾ ਸਵਾਦ ਹੁੰਦਾ ਗਾ, ਬਹੁਤ ਜ਼ਿਆਦਾ ਸਵਾਦ। ਲਓ ਜੀ, ਸਾਗ ਪਾਤਾ ਹੁਣ ਆਪਾਂ। ਮੰਮੀ, ਇਹ ਮੇਥੀ ਹੈਗੀ? ਮੇਥੇ ਤਾਂ ਨਹੀਂ?
ਨਾ, ਮੇਥੀ ਇਹ ਸਾਰੀ।
ਮੇਥੀ ਆ ਨਾ?
ਹੂੰ, ਮੇਥੀ।
ਮੰਮੀ ਮੇਥੀ ਆ, ਪਾਲਕ ਕੱਟਤਾ ਇੱਧਰ ਆਪਾਂ, ਮੇਥੀ ਕੱਟੂਗੀ। ਇਹ ਵੀ ਆਪਣੇ ਖੇਤੋਂ ਆਈ ਆ।
ਧਨੀਆ।
ਧਨੀਆ ਵਿੱਚ ਹੀ ਪਾ ਦੇਂਗੀ?
ਆਹ ਧਨੀਆ ਬਣੇ ਤੋਂ ਬਾਅਦ ਆਲਣ ਪਾ ਕੇ ਫੇਰ ਆਹ ਚੀਰਨੀ ਧਨੀਏ ਦੀ ਪਾਉਂਗੇ।
ਹਾਂ, ਫਿਰ ਧਨੀਆ। ਹਾਂ, ਫਿਰ ਆ ਧਨੀਏ ਦੀ ਚੀਰਨੀ ਪੈ ਜੂਗੀ।
ਦੇਖੀ ਕਿੰਨੀ ਸੋਹਣੀ ਸਮੈਲ ਆਊਗੀ ਫਿਰ। ਇਹ ਵਧੀਆ ਬਣੂਗਾ ਸਾਗ। ਹੋਟਲ ਵੀ ਬਣਾ ਲੈਣਾ ਸਾਗ ਵਾਲਾ ਕੈਨੇਡਾ ਜਾ ਕੇ।
ਇੱਧਰ ਆਪਣਾ ਰਿੱਝੀ ਆ। ਅੱਛਾ, ਜੇ ਪਾਲਕ ਤੇ ਮੇਥਾ ਪਾਉਣਾ ਗਾ। ਗੋਹਾ ਤਾਂ ਨਹੀਂ ਹੋਰ ਰੱਖਣਾ? ਰੱਖਦਾ।
ਰੱਖ ਲੱਕੜ ਦਾ ਹੰਗਾਂ ਤੇ ਉੱਤੇ ਰੱਖ ਦੂੰ ਮੈਂ। ਲੱਕੜ ਕਰਦਾ ਗਾਂ ਆ ਖਾਊਗਾ ਆਪਣਾ ਬੱਕਰਾ।
ਲੱਕੜ ਤਾਂ ਮੰਮੀ ਇਹ ਕਿਵੇਂ ਹੈਗੀ?
ਔਰ ਸਾਰੇ ਬਸ ਉੱਠਦੀਆਂ ਹੁਣ ਮੈਂ ਇਹੀ ਸਾਂਭਣਾ। ਸਾਰੀ ਚੀਜ਼ ਹੁਣ ਪਾ ਲੈਣੀ ਆ ਕੁੱਟ ਕੇ। ਕੁੱਟ ਨੂੰ ਵੀ ਬਣਾ।